Punjab ਦੇ ਵਿੱਚ ਅਨੇਕਾਂ ਉਦਾਹਰਨ, ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਹੋਰ ਲੀਡਰਸ ਨੇ ਜਿਨ੍ਹਾਂ ਨੇ ਸਾਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਸੀਟਾਂ ਤੋਂ ਲੜਿਆ। ਦੂਸਰੀ ਗੱਲ ਜਿਹੜੀ ਹੈਗੀ, ਮੈਂ ਕਹਿਣਾ ਚਾਹੁੰਦਾ ਵਾਂ ਕਿ ਇਹ ਮੈਂ ਨਾ ਤਾਂ ਟਿਕਟ ਅਪਲਾਈ ਕੀਤੀ ਸੀ ਜੀ, ਨਾ ਮੈਂ ਕੋਈ ਅਰਜ਼ੀ ਦਿੱਤੀ ਸੀਗੀ ਤੇ ਨਾ ਮੈਂ ਦਿੱਲੀ ਗਿਆ। ਕੱਲ ਰਿਲੀਜ਼ ਹੋਈ ਲਿਸਟ ਤੇ ਮੈਂ ਅੱਜ ਆਪਣੇ ਪਿੰਡ ਆਪਾਂ ਗੱਲ ਕਰ ਰਹੇ ਹਾਂ, ਇਹ ਰਾਮਗੜ੍ਹ ਪਿੰਡ ਹੈ ਭੁਲੱਥ ਹਲਕੇ ਦਾ। ਸੋ ਦੇਅਰਫੋਰ ਪਾਰਟੀ ਨੇ ਮਹਿਸੂਸ ਕੀਤਾ ਕਿ ਇਸ ਵਾਰ ਇਹ ਜਿਹੜਾ ਸੋ ਕਾਲਡ ਆਪਣੇ ਆਪ ਨੂੰ ਰਾਜਧਾਨੀ ਕਹਿੰਦੇ ਆ ਝਾੜੂ ਵਾਲੇ ਜਾਂ ਆਮ ਆਦਮੀ ਪਾਰਟੀ ਦੀ, ਇਹਨੂੰ ਚੁਣੌਤੀ ਦੇਣ ਵਾਸਤੇ ਉਹਨਾਂ ਨੇ ਮੈਨੂੰ ਚੁਣਿਆ। ਇਹ ਮੇਰਾ ਇਹ ਮੈਂ ਕਹਿੰਦਾ ਮੇਰੇ ਲਈ ਬੜੀ ਫਖਰ ਵਾਲੀ ਗੱਲ ਹੈ ਤੇ ਮੈਂ ਆਪਣੀ ਪਾਰਟੀ ਦਾ ਧੰਨਵਾਦ ਵੀ ਕਰਦਾ ਔਰ ਮੈਂ ਯਕੀਨ ਦਿਵਾਉਣਾ ਕਿ ਮੈਂ ਆਪਣੀ ਪੂਰੇ ਇਮਾਨਦਾਰੀ ਨਾਲ, ਤਨਦੇਹੀ ਨਾਲ ਜਿਹੜੇ ਪੰਜਾਬ ਦੇ ਅਸਲੀ ਮੁੱਦੇ ਨੇ, ਜਿਹੜੇ ਪੰਜਾਬ ਦੇ ਪੋਸਟ ਇੰਡੀਪੈਂਡੈਂਸ ਜਿਹੜੇ ਮੁੱਦੇ ਲਟਕਦੇ ਆਉਂਦੇ ਨੇ, ਚਾਹੇ ਉਹ ਪਾਣੀਆਂ ਦੀ ਗੱਲ ਹੈ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੈ, ਚੰਡੀਗੜ੍ਹ ਦੀ ਗੱਲ ਹੈ ਜਾਂ ਹੋਰ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਦੇ ਨਾਲ, ਉਹ ਤਾਂ ਚੱਕਣੀ ਚੱਕਣੀ ਆ। ਤੇ ਜਿਹੜੇ ਹੁਣ ਕਰੰਟ ਇਸ਼ੂਜ਼ ਚੱਲ ਰਹੇ ਨੇ ਕਿ ਸਾਡਾ ਕਿਸਾਨ ਮਰ ਰਿਹਾ ਵਾ, ਖੇਤ ਮਜ਼ਦੂਰ ਮਰ ਰਿਹਾ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸਾਡੇ ਬੱਚੇ ਟੈਂਕੀਆਂ ਤੇ ਚੜ੍ਹੇ ਨੇ, ਸਾਡੇ ਬੱਚਿਆਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ, ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ, ਸਾਡੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਅੰਦਰ ਵੜ ਕੇ ਕੁੱਟਦੀ ਆ, ਮਾਰਦੀ ਆ, ਭਗਵੰਤ ਨਿਹੱਥਾ ਬੈਠਾ ਵਾ, ਸ਼ੁਭਕਰਨ ਦੇ ਗੋਲੀ ਵੱਜ ਜਾਂਦੀ, ਅਣਪਛਾਤੀ ਐਫ ਆਈ ਆਰ ਹੁੰਦੀ ਆ। So there are so many issues ਜਿਹੜੇ ਅਸੀਂ ਇਸ ਇਲੈਕਸ਼ਨ ਵਿੱਚ Sangrur ਚ ਸੈਂਟਰ ਸਟੇਜ ਤੇ ਲੈ ਕੇ ਆਵਾਂਗੇ। ਪੋਜ਼ਿਟਿਵ ਕੈਂਪੇਨ ਰੱਖਾਂਗੇ। ਕਿਸੇ ਦੇ ਖਿਲਾਫ ਕੋਈ ਮੈਨੂੰ ਪਰਸਨਲ ਗੱਲ, ਜਿੱਦਾਂ ਭਗਵੰਤ ਮਾਨ ਲੱਭ ਲੱਭ ਕੇ ਉੱਤੇ ਟਿੱਚਰਾਂ ਕਰਦਾ, I will not do that. ਲੇਕਿਨ ਇਹ ਸਵਾਲ ਜ਼ਰੂਰ ਪੁੱਛਾਂ ਕਿਉਂਕਿ ਵਿਧਾਨ ਸਭਾ ਸਾਨੂੰ ਪੁੱਛਣ ਨਹੀਂ ਦਿੰਦੇ ਤੇ ਇੱਥੇ ਜ਼ਰੂਰ ਪੁੱਛਾਂਗਾ। ਔਰ ਦੂਸਰੀ ਗੱਲ, ਇਸ Sangrur ਵਿੱਚ ਪਹੁੰਚਣ ਦਾ ਯੋਗਦਾਨ ਭਗਵੰਤ ਮਾਨ ਦਾ ਖੁਦ ਹੈ। ਅਗਰ ਮੇਰੇ ਤੇ ਉਹ ਪੰਜ ਪਰਚੇ ਨਾ ਕਰਦਾ ਤੇ ਮੈਨੂੰ ਅਰੈਸਟ ਨਾ ਕਰਦਾ ਐਨਡੀਪੀਐਸ ਵਿੱਚ ਤੇ ਮੁੜ ਕੇ ਜਦੋਂ ਬੇਲ ਹੋਈ ਦੁਬਾਰਾ ਗ੍ਰਿਫਤਾਰ ਨਾ ਕਰਦਾ ਤੇ ਸ਼ਾਇਦ ਮੈਂ Sangrur ਦੇ ਲੜਨ ਵਾਸਤੇ ਮੇਰੀ ਪਾਰਟੀ ਮੈਨੂੰ ਨਾ ਕਹਿੰਦੀ। ਕਿਤੇ ਨਾ ਕਿਤੇ ਭਗਵੰਤ ਮਾਨ ਨੇ ਆਪ ਖਿੱਚ ਕੇ ਲਿਆਂਦਾ ਮੈਨੂੰ Sangrur ਕਿ ਆ, ਉਹ ਜਦੋਂ ਕੀ ਕਹਿੰਦੇ ਹੁੰਦੇ ਆ, ਬੈਲ ਮੁਝੇ ਮਾਰ, ਸਮਥਿੰਗ ਲਾਈਕ that. ਸੋ ਮੈਂ ਲੜੂੰਗਾ ਔਰ ਮੈਨੂੰ ਪੂਰਨ ਆਸ ਆ ਵਾਹਿਗੁਰੂ ਦੀ ਕਿਰਪਾ ਨਾਲ ਕਿ ਅਸੀਂ ਜਿੱਤਾਂਗੇ। ਇਹਨਾਂ ਦੇ ਐਮਐਲਏ ਕੀ ਕਰ ਰਹੇ ਨੇ, ਕਿੰਨੀ ਇਲੀਗਲ ਮਾਈਨਿੰਗ ਕਰ ਰਹੇ ਨੇ, ਕਿੰਨੇ ਕੋਠੀਆਂ ਤੇ ਕਬਜ਼ੇ ਕਰ ਰਹੇ ਨੇ, ਕਿੰਨਾ ਸ਼ਰਾਬ ਦਾ ਘੁਟਾਲਾ ਚੱਲ ਰਿਹਾ, ਕਿੰਨੀ ਜ਼ਹਿਰੀਲੀ ਜ਼ਹਿਰੀਲੀ ਸ਼ਰਾਬ ਹੋ ਗਈ, ਸੱਠ ਹਜ਼ਾਰ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਚੜ੍ਹ ਗਿਆ। ਸੋ ਮੇਰੇ ਹਿਸਾਬ ਨਾਲ ਬਹੁਤ ਜ਼ਬਰਦਸਤ ਐਂਟੀ ਇਨਕੰਬੈਂਸੀ ਆ। ਉਹ ਜਿਹੜੀ ਜਿਮਨੀ ਚੋਣ ਸੀਗੀ ਉਦੋਂ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਈ, ਉਹ ਜਿੱਤੇ ਨੇ ਕਿਉਂਕਿ ਉਦੋਂ ਲੋਕਾਂ ਨੂੰ ਲੱਗਿਆ ਕਿ ਸਿਮਰਨਜੀਤ ਮਾਨ ਹਰਾਵੇਗਾ, ਕਿਉਂਕਿ ਤਾਜੀ ਤਾਜੀ ਇਲੈਕਸ਼ਨ ਵਿੱਚ ਪੁਰਾਣੀਆਂ ਪਾਰਟੀਆਂ ਨੂੰ ਲੋਕਾਂ ਨੇ ਰਿਜੈਕਟ ਕੀਤਾ ਸੀ। Congress ਜਿਹੜੀ ਆ ਉਹ ਦੋ ਲੱਖ ਵੋਟ ਘਰੋਂ ਲੈ ਕੇ ਚੱਲਦੀ ਆ, ਉਹਦਾ ਡਾਟਾਬੇਸ ਮੈਂ ਕਢਾਇਆ ਵਾ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਵਿੱਚ ਅਸੈਂਬਲੀ ਸਭ ਤੋਂ ਵਰਸਟ ਪਰਫਾਰਮੈਂਸ ਹੈ, ਦੋ ਲੱਖ ਅਠਾਰਾਂ ਹਜ਼ਾਰ ਵੋਟ ਪੈਂਦੀ ਆ। ਜਦੋਂ ਜਿਮਨੀ ਚੋਣ ਆਉਂਦੀ ਆ, ਦਲਬੀਰ ਗੋਲਡੀ ਲੜਦਾ, ਉਦੋਂ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹ ਨਹੀਂ ਹਰਾਊਗਾ, ਸਿਮਰਨਜੀਤ ਮਾਨ ਹਰਾਊਗਾ। ਉਹ ਡੇਢ ਪੌਣੇ ਦੋ ਲੱਖ Congress ਦੀ ਵੋਟ ਸ਼ਿਫਟ ਹੋਈ ਸਿਮਰਨਜੀਤ ਸਿੰਘ ਮਾਨ ਨੂੰ ਤੋਂ ਜਿੱਤ ਗਏ। ਇਸ ਵਾਰ ਉਹ ਸਥਿਤੀ ਨਹੀਂ ਹੈਗੀ। ਇਸ ਵਾਰ Congress ਦੇ ਨੂੰ ਭਰੋਸਾ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਡਿਫੀਟ ਕਰਨਾ। Sangrur ਦਾ ਪਿਛਲੇ ਤੀਹ ਸਾਲ ਦਾ ਇਤਿਹਾਸ ਹੈ that they have always voted against the present government during parliament elections, ਔਰ ਮੈਨੂੰ ਲੱਗਦਾ ਕਿ ਸ਼ਾਇਦ ਇਹ ਫਾਈਟ 'ਚ ਹੀ ਨਾ ਹੋਣ। ਇਦਾਂ ਦੇ ਹਾਲਾਤ ਵੀ ਬਣੇ ਹੋਏ ਨੇ ਕਿ ਸ਼ਾਇਦ ਫਾਈਟ 'ਚ ਹੀ ਨਾ ਹੋਣ। ਜਿਹੜਾ ਤੁਸੀਂ ਕਿਹਾ ਕਿ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹਦਾ ਕਿਹੜਾ ਇਨਸਾਫ ਦਿੱਤਾ ਭਗਵੰਤ ਨੇ? ਉਹ ਤਾਂ ਵਿਚਾਰੇ ਬਹੁਤ ਹਤਾਸ਼ ਨੇ ਬਲਕੌਰ ਸਿੰਘ ਹੋਣੀ। That issues remains standing pending. ਔਰ ਇਸੇ ਤਰ੍ਹਾਂ ਨਾਲ ਜਿਹੜੇ ਬਾਕੀ ਦੇ ਪੱਖ ਦੇ ਮਸਲੇ ਨੇ, ਉਹ ਐਡ ਔਨ ਐਡ ਔਨ ਹੀ ਹੋਏ ਨੇ। ਤੋਂ ਮੈਂ Sangrur ਜਿਹੜਾ ਬਾਗੀ ਹਲਕਾ ਵਾ ਤੇ ਬਾਗੀਆਂ ਨੂੰ ਬਾਗੀ ਪਸੰਦ ਨੇ, ਤੇ ਮੈਂ ਵੀ ਪੰਜਾਬ ਦੇ ਵਿੱਚ ਬਾਗੀ ਆਗੂਆਂ ਦੀ ਕਤਾਰ ਦੇ ਵਿੱਚ ਮੈਨੂੰ ਗਿਣਿਆ ਜਾਂਦਾ। ਇਸ ਕਰਕੇ ਇਹ ਇਲੈਕਸ਼ਨ ਇੱਕ ਲਹਿਦਾ ਹੈਰਾਨਜਨਕ ਨਤੀਜੇ ਪ੍ਰੋਡਿਊਸ ਕਰਨਗੇ, ਕਿਉਂਕਿ ਜਿਹੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ ਨਾ ਜਿਹੜਾ, ਉਹ ਮੈਂ ਤਾਂ ਉਹਨਾਂ ਨਾਲ ਕੰਮ ਕੀਤਾ, ਉਹ ਬੜੇ ਜਜ਼ਬਾਤੀ ਚੰਗੇ ਬੰਦੇ ਨੇ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਸਾਰਾ ਕੰਮ ਜਿਹੜਾ ਵਾ ਇਹ ਦਿਖਾਵਾ ਵਾ, ਸਾਨੂੰ ਸਿਰਫ ਇਸਤੇਮਾਲ ਕੀਤਾ ਜਾਂਦਾ ਦਰੀਆਂ ਚੱਕਣ ਵਾਸਤੇ, ਬਸਤੇ ਫੜਨ ਵਾਸਤੇ, ਪਰਚੇ ਦਰਜ ਕਰਾਉਣ। ਕਰੀਮ ਜਿਹੜੀ ਆ ਉਹ ਤਾਂ ਰਾਘਵ ਚੱਢਾ ਤੇ ਕੀ ਨਾਂ ਉਹਦਾ, ਖੱਟੜ ਕੇ ਖਟਕਰ ਕੀ ਕੀ ਨਾਂ, ਸੰਦੀਪ ਟੱਕਰ ਕੇ ਕੀ ਨਾਂ ਉਹਨਾਂ ਦਾ ਐਮਐਲਏ ਦਾ, ਉਹ ਸੌਰੀ ਜਿਹੜਾ ਇਹਨਾਂ ਦਾ ਐਮਪੀ ਹੈ ਪਾਠਕ, ਜਾਂ ਲਵਲੀ ਯੂਨੀਵਰਸਿਟੀ ਜਾਂ ਸਨੀ ਅਰੋੜਾ ਅਮੀਰ ਆਦਮੀ, ਐਮਪੀਆਂ ਦੀ ਸੀਟਾਂ ਤਾਂ ਉਹਨਾਂ ਲਈ ਬਣੀਆਂ, ਨੌਕਰੀਆਂ ਬਣੀਆਂ ਗੈਰ ਪੰਜਾਬੀਆਂ ਵਾਸਤੇ। ਦੇਅਰਫੋਰ ਇਹ ਸਾਰੇ ਇਸ਼ੂਜ਼ ਨੂੰ ਲਵਾਂਗੇ। ਔਰ ਮੈਂ ਪਾਕਿਸਤਾਨ ਨਾਲ ਪੰਜਾਬ ਦਾ ਬਾਰਡਰ ਖੋਲ੍ਹਿਆ ਜਾਵੇ ਤਾਂ ਕਿ ਸਾਡੀ ਖੇਤੀ ਔਰ ਸਾਡੀ ਜਿਹੜਾ ਵਪਾਰ ਹੈ ਉਹ ਅੱਛਾ ਕੀਤਾ ਜਾ ਸਕੇ।